ਸੂਬੇ ਭਰ ਵਿੱਚ ਲਗਾਤਾਰ ਪੈ ਰਹੀ ਬਾਰਿਸ਼ ਦੇ ਕਾਰਨ ਜਿੱਥੇ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਹੜ੍ਹ ਦੇ ਨਾਲ ਲੱਖਾਂ ਕਰੋੜਾਂ ਰੁਪਏ ਦਾ ਨੁਕਸਾਨ ਹੋ ਗਿਆ ਹੈ, ਉੱਥੇ ਹੀ ਹੁਣ ਬਾਰਿਸ਼ ਦੇ ਨਾਲ ਗਰੀਬ ਪਰਿਵਾਰਾਂ ਦੇ ਘਰ ਵੀ ਢਹਿ ਢੇਰੀ ਹੋਣੇ ਸ਼ੁਰੂ ਹੋ ਗਏ ਨੇ। ਜੇਕਰ ਨਾਭਾ ਬਲਾਕ ਦੇ ਪਿੰਡ ਮਡੋੜ ਦੀ ਗੱਲ ਕਰੀਏ ਤਾਂ ਉੱਥੇ ਅੱਧਾ ਦਰਜਨ ਦੇ ਕਰੀਬ ਘਰਾਂ ਦਾ ਨੁਕਸਾਨ ਹੋ ਚੁੱਕਿਆ ਹੈ, ਜਿਸ ਵਿੱਚ ਦੋ ਘਰ ਢਹਿ ਢੇਰੀ ਹੋ ਗਏ ਨੇ ਅਤੇ ਕਈਆਂ ਦੀਆਂ ਛੱਤਾਂ ਵੀ ਡਿੱਗ ਚੁੱਕੀਆਂ ਨੇ, ਕਿਉਂਕਿ ਲਗਾਤਾਰ ਪੈ ਰਹੀ ਬਾਰਿਸ਼ ਨੇ ਲੋਕਾਂ ਨੂੰ ਮੁਸ਼ਕਿਲ ਦੇ ਵਿੱਚ ਪਾ ਦਿੱਤਾ ਹੈ। ਪੀੜਤ ਪਰਿਵਾਰਾਂ ਨੇ ਮੰਗ ਕੀਤੀ ਹੈ ਕਿ ਸਰਕਾਰ ਅਤੇ ਪ੍ਰਸ਼ਾਸਨ ਸਾਡੀ ਮਾਲੀ ਮਦਦ ਕਰੇ। Star News Punjabi TV ਦੇ ਲਈ ਗੁਰਪ੍ਰੀਤ ਸਿੰਘ ਦੀ ਰਿਪੋਰਟ।
ਕੌਣ ਕੌਣ ਪਰਿਵਾਰਕ ਮੈਂਬਰ ਰਹਿੰਦਾ ਗਾ?
ਮੈਂ ਔਰ ਮੇਰੀਆਂ ਬੇਟੀਆਂ ਹੈ ਜੀ। ਦੋ ਬੇਟੀਆਂ ਮੇਰੀਆਂ, ਮੈਂ ਆ ਜੀ। ਮੇਰੇ ਘਰ ਵਾਲੇ ਨੂੰ ਮਰੇ ਹੋਏ ਨੂੰ 2012 ਚ ਮੌਤ ਹੋ ਗਈ ਸੀ ਉਹਨਾਂ ਦੀ। ਵੀ ਬੱਚੀਆਂ ਬਹੁਤ ਛੋਟੀਆਂ ਸੀ ਉਸ ਟਾਈਮ ਵੀ। ਬਸ ਇਹਨਾਂ ਦੀ ਪੜ੍ਹਾਈ ਦਾ ਖਰਚਾ ਵੀ ਮੈਂ ਬਹੁਤ ਔਖੇ ਢੰਗ ਨਾਲ ਕਰ ਰਹੀ ਹਾਂ।
ਘਰ ਦਾ ਗੁਜ਼ਾਰਾ ਤੁਸੀਂ ਔਖਾ ਕਰ ਰਹੇ ਤੇ ਹੁਣ ਛੱਤ ਵੀ ਗਈ।
ਹਾਂਜੀ, ਹੁਣ ਛੱਤ ਵੀ ਗਈ ਜੀ। ਘਰ ਦਾ ਗੁਜ਼ਾਰਾ ਬਹੁਤ ਮੁਸ਼ਕਲ ਚੱਲ ਰਿਹਾ ਸੀਗਾ। ਮਤਲਬ ਮੈਨੂੰ ਕੋਈ ਕਿਸੇ ਪਾਸੋਂ ਮਦਦ ਨਹੀਂ ਮਿਲੀ ਅਜੇ ਤੱਕ।
ਇਹ ਕਿਵੇਂ, ਕਦੋਂ ਹੋਇਆ, ਕਦੋਂ ਇਹ ਜਿਵੇਂ ਛੱਤ ਕਦੋਂ ਗਿਰਦੀ ਹੈ?
ਇਹ ਜੀ ਹੁਣ 1 ਤਰੀਕ ਨੂੰ ਗਿਰੀ ਹੈ ਜੀ ਸ਼ਾਮ ਨੂੰ।
ਤੁਸੀਂ ਕਿੱਥੇ ਸੀ ਉਸ
ਅਸੀਂ ਰਸੋਈ ਵਿੱਚ, ਮੈਂ ਚਾਹ ਬਣਾ ਰਹੀ ਸੀ ਉਸ ਟਾਈਮ।
ਬੱਚੇ?
ਬੱਚੇ ਅੰਦਰ ਸੀਗੇ।
ਅੱਛਾ।
ਹਾਂਜੀ।
ਤੇ ਇੱਕਦਮ ਗਿਰੀ ਹੈ ਫਿਰ, ਜਿਹੜੀ ਜਾਨ ਵੀ ਮਸੀਂ ਬਚਾਈ ਆ?
ਹਾਂਜੀ, ਇੱਕਦਮ ਗਿਰੀ ਹੈ ਜੀ ਇਹ ਵੀ ਭੱਜ ਕੇ ਬਾਹਰ ਨਿਕਲੀ ਆ ਬਸ। ਤੇ ਉਸ ਤੋਂ ਬਾਅਦ ਫਿਰ ਆਪਣਾ ਥੋੜਾ ਬਹੁਤਾ ਸਮਾਨ ਜਿੱਦਾਂ ਵੀ ਚੱਕਿਆ ਰੋਟੀ ਰੋਟੀ ਬਣਾਉਣ ਲਈ।
ਤੁਸੀਂ ਇੱਕ ਕਮਰੇ 'ਚ ਗੁਜ਼ਾਰਾ ਕਰਦੇ, ਇੱਕੇ ਕਮਰਾ ਸੀ ਤੁਹਾਡਾ?
ਹਾਂਜੀ, ਇੱਕੇ ਕਮਰਾ ਸੀ ਜੀ। ਮੇਰੇ ਰਸੋਈ ਵੀ ਨਹੀਂ ਬਚੀ ਜੀ, ਰਸੋਈ ਵੀ ਗਈ, ਬਾਥਰੂਮ ਵੀ ਬਸ ਨਾਲ ਗਿਰਨ ਲੱਗਾ ਆ ਜੀ ਉਹ ਵੀ ਹੁਣ।
ਰਸੋਈ ਵੀ ਨਹੀਂ ਬਚੀ?
ਹਾਂਜੀ, ਕੁੜੀਆਂ ਪੜ੍ਹਦੀਆਂ ਨੇ, ਬਹੁਤ ਵਧੀਆ ਨੰਬਰ ਆਉਂਦੇ ਇਹਨਾਂ ਦੇ। 10ਵੀਂ ਵਿੱਚੋਂ 91% ਨੰਬਰ ਆ ਇੱਕ ਦੇ, ਦੂਸਰੀ ਦੇ 10ਵੀਂ ਚੋਂ 86% ਆ ਤੇ 12ਵੀਂ ਚੋਂ ਵੀ 91% ਨੰਬਰ ਆਇਆ ਮੇਰੀ ਬੜੀ ਬੇਟੀ ਦੇ।
ਹੁਣ ਕੀ ਮੰਗ ਕਰਦੇ ਹੋ ਕਿ ਤੁਹਾਡਾ ਜਿਹੜਾ ਛੱਤ ਸੀ ਬਿਲਕੁਲ ਹੀ ਖਤਮ ਹੋ ਚੁੱਕੀ?
ਹਾਂਜੀ, ਬਿਲਕੁਲ ਖਤਮ ਆ ਜੀ। ਮੇਰੀ ਮਦਦ ਕੀਤੀ ਜਾਵੇ। ਮੇਰੇ ਕੋਲ ਮਤਲਬ ਕੋਈ ਹੁਣ ਹੈ ਨਹੀਂ ਗੀ ਸਹੂਲਤ ਕਾਸੇ ਦੀ, ਕੋਈ ਮਤਲਬ ਰਹਿਣ ਲਈ ਜਗ੍ਹਾ ਨਹੀਂ ਆ।
ਕੀ ਨਾਮ ਹੈ ਜੀ ਆਪਣਾ?
ਮੁਖਤਿਆਰ ਸਿੰਘ ਹੈ ਜੀ।
ਮੁਖਤਿਆਰ ਸਿੰਘ ਜੀ, ਘਰ ਤੁਹਾਡਾ ਕਿਵੇਂ ਗਿਰ ਗਿਆ? ਕਿੰਨਾ ਕੁ ਪੁਰਾਣਾ ਸੀ?
ਇਹ ਬਾਰਿਸ਼ ਨਾਲ ਡਿੱਗਿਆ ਜੀ, ਇਹ ਤਾਂ ਬਹੁਤ 70 70 ਸਾਲਾਂ ਤੋਂ ਪਹਿਲਾਂ ਦਾ ਹੈ।
ਅੱਛਾ।
ਹਾਂਜੀ।
ਕੱਚਾ ਘਰ ਸੀ?
ਕੱਚਾ ਸੀ ਜੀ।
ਤੇ ਹੁਣ ਕਿੱਥੇ ਗੁਜ਼ਾਰਾ ਕਰਦੇ ਹੋ ਤੁਸੀਂ?
ਗੁਜ਼ਾਰਾ ਤਾਂ ਜੀ ਆਹ ਬਾਥਰੂਮ ਹੈ, ਇਹਦੇ ਵਿੱਚ ਬੈਠੇ ਆ।
ਬਾਥਰੂਮ 'ਚ ਬੈਠੇ ਹੋ?
ਹਾਂਜੀ।
ਅੱਛਾ, ਕੋਈ ਮਾਲੀ ਮਦਦ ਸਰਕਾਰ ਵੱਲੋਂ?
ਮੇਰੇ ਕੋਲ 1 ਰੁਪਈਆ ਨਹੀਂ ਆਇਆ, ਮੈਂ ਨੇਮ ਤੱਕ ਕਰਕੇ ਕਹਿ ਸਕਦਾ ਬਾਬੇ ਦਾ ਸਾਡੇ।
ਜਿਵੇਂ ਤੁਹਾਡਾ ਕੱਚਾ ਘਰ ਆ, ਸਰਕਾਰ ਨੇ ਕੋਈ ਅਜੇ ਤੱਕ ਮਾਲੀ
ਨਾ ਜੀ, ਕਿਸੇ ਨੇ ਨਹੀਂ ਕਰੀ ਅਜੇ ਤੱਕ, ਕਿਸੇ ਨੇ ਵੀ। ਜਿੰਨੇ ਵੀ ਸਰਪੰਚ ਬਦਲ ਗਏ, ਕੋਈ ਲੈ ਗਿਆ, ਹੁਣ ਮੈਨੂੰ ਕਹਿ ਨਹੀਂ ਸਕਦਾ, ਪਰ ਮੈਨੂੰ 1 ਰੁਪਈਆ ਨਹੀਂ ਮਿਲਿਆ ਕਦੇ।
ਕੰਮ ਕੀ ਕਰਦੇ ਤੁਸੀਂ?
ਹਾਂ, ਸੀਰ ਵਗੈਰਾ ਕਰਦਾ ਜੀ।
ਅੱਛਾ।
ਹਾਂਜੀ।
ਇਹ ਕਦੋਂ ਹੋਇਆ, ਕਦੋਂ, ਤੁਸੀਂ ਕਿੱਥੇ ਸੀ ਉਦੋਂ?
ਜਦੋਂ ਅਸੀਂ ਉਰੀ ਤੇ ਜੀ ਅੰਦਰ ਇੱਥੇ ਪਏ ਤੇ ਅਸੀਂ ਬਾਹਰ।
ਅੱਛਾ।
ਜਦੋਂ ਡਿੱਗਾ, ਮੈਂ ਇਹਦਾ ਗੇੜਾ ਖਾ ਗਿਆ ਤੀ ਇਹ ਮਕਾ ਆਹ ਗਾਡਰ, ਮੈਂ ਦੇਖ ਲਿਆ ਵੀ ਇਹ ਗਿਰੂਗਾ, ਅਸੀਂ ਉਦੋਂ ਬਾਹਰ ਬਹਿ ਗਏ ਤੇ ਉਰੇ। ਹਾਂਜੀ।
ਅੱਛਾ।
ਉਦੋਂ ਬਾਅਦ ਇਹ ਜਦੇ ਗਿਰ ਗਿਆ ਜੀ। ਹਾਂਜੀ।
ਹੁਣ ਕੀ ਮੰਗ ਕਰਦੇ ਹੋ ਸਰਕਾਰ?
ਮੰਗ ਤਾਂ ਮੈਂ ਇਹੀ ਕਰਦਾ ਵੀ ਮਦਦ ਕਰੀ ਜਾਵੇ ਮੇਰੀ, ਠੀਕ ਹੈ, ਮੇਰਾ ਮਕਾਨ ਬਣ ਜਾਵੇ।
ਕਿੱਥੇ ਸੀ?
ਅਸੀਂ ਜੀ ਅਜੇ ਬਾਹਰ ਨਿਕਲੇ ਤੇ ਅੱਧਾ ਕੁ ਘੰਟਾ ਪਹਿਲਾਂ, ਬਸ ਘੰਟਾ ਲਾ ਲਓ। ਹਾਂ, ਅਸੀਂ ਬਾਹਰ ਨਿਕਲੇ ਤੇ ਅੰਦਰੇ ਪਈ ਤੀ ਮੈਂ ਤਾਂ, ਇਹ ਤਾਂ ਇਹਨੇ ਆ ਕੇ ਦਵਾਈ ਦੇਤੀ ਗਈ ਤਾਂ ਜੀ ਮੈਂ ਬਾਹਰ ਨਿਕਲਿਆ ਜੀ।
ਅੱਛਾ।
ਹਾਂ ਜੀ, ਹਾਂ, ਰੋਟੀ ਨਹੀਂ ਪੱਕੀ ਜੀ, ਅਜੇ ਦੋ ਕੁ ਛੋਲੇ ਪਏ ਤੇ ਗਏ, ਕੋਈ ਦੇ ਗਿਆ ਛੋਡੇ ਵਾਂਗੂ ਦਾਨ ਕਰਕੇ ਦੀ ਪਾਈ ਆ ਕਾ, ਉਹ ਕਿੱਦੇ ਦੇ ਪਏ ਤੇ ਜੋ ਦੋ ਕੁ ਦਾਣੇ ਅੱਜ ਚੱਬੇ ਨੇਗਾ, ਤੁਸੀਂ ਆ ਜਾ ਚੱਬ ਰਹੀ ਤੀ।
ਤੁਸੀਂ ਫਿਰ ਇੱਥੇ ਕਿੱਥੇ ਗੁਜ਼ਾਰਾ ਕਰ ਰਹੇ ਹੋ ਬੈਠ ਕੇ?
ਇੱਥੇ ਬੈਠੀ ਆ ਜੀ ਮੈਂ ਰਾਤ ਦਿਨ।
ਕਿੱਥੇ ਬਾਥਰੂਮ ਹੈ?
ਹਾਂ, ਲੈਟਰਿੰਗ ਆ ਜੀ।
ਅੱਛਾ ਜੀ।
ਮੈਂ ਲੈਟਰਿੰਗ 'ਚ ਬੈਠੀ ਹਾਂ, ਹਾਂਜੀ।
ਅੱਛਾ ਜੀ।
ਹਾਂ।
ਰੋਟੀ ਪਕਾਉਣ ਨੂੰ ਕੋਈ ਜਗ੍ਹਾ ਨਹੀਂ?
ਰੋਟੀ ਪਕਾਉਣ 'ਚ ਕੋਈ ਜਗ੍ਹਾ ਨਹੀਂ, ਤਾਂ ਅਸੀਂ ਤਾਂ ਅੱਜ ਜੀ ਪੱਕੀ ਨਹੀਂ।
ਅੱਛਾ, ਰੋਟੀ ਨਹੀਂ ਪੱਕੀ ਅੱਜ?
ਨਾ ਜੀ, ਪੱਕੀ ਨਹੀਂ।
ਰੋਟੀ ਖਾਧੀ ਤੁਸੀਂ ਫਿਰ?
ਮੀਂਹ ਹਟਿਆ ਜੀ, ਖਾਇਆ ਨਹੀਂ ਜੀ ਕੁਛ ਵੀ।
ਹੂੰ।
ਚਾਹ ਚਾਹ ਦੀ ਘੁੱਟ ਜ਼ਰੂਰ ਪੀ ਲਈ ਹੈਗੀ, ਆਪਾਂ ਝੂਠ ਨਹੀਂ ਬੋਲਦੇ। ਹਾਂ, ਉਹ ਗਵਾਂਢੀ ਨੇ ਜਦ ਇਹਨਾਂ ਤੋਂ ਲੈ ਕੇ ਪੀ ਲਈ ਘੁੱਟ।
ਹੂੰ।
ਸੋਨੀ ਹੈ ਜੀ।
ਸੋਨੀ ਜੀ, ਜਿਹੜਾ ਇਹ ਕਦੋਂ ਘਰ ਢਹਿਆ ਗਾ, ਕਿਵੇਂ ਢਹਿ ਗਿਆ?
ਇਹ ਬਾਰਸ ਨਾਲ ਢਹਿ ਗਿਆ ਸਰ ਜੀ।
ਹੂੰ।
ਪੁਰਾਣਾ ਘਰ ਸੀ ਆਪਣਾ ਜੀ।
ਹੂੰ।
ਇਹ ਬਾਰਸ ਨਾਲ ਢਹਿ ਗਿਆ ਜੀ, ਦੋ ਖਾਨ ਡਿੱਗੇ ਤੇ ਆਪਣੇ ਜੀ।
ਹੂੰ।
ਫਿਰ ਅਸੀਂ ਸਮਾਨ ਕੱਢਣ ਦੀ ਮਾਰੀ ਜੀ, ਇਹ ਸਾਰਾ ਚੱਕਤਾ ਜੀ ਫਿਰ।
ਤੁਸੀਂ ਕਿੱਥੇ ਸੀ ਜਦੋਂ ਇਹ ਢਹਿ ਢੇਰੀ ਹੋਈ?
ਅਸੀਂ ਤਾਂ ਜੀ ਬਾਹਰੇ ਤੇ ਜੀ ਕੰਮਾਂ 'ਤੇ।
ਅੱਛਾ।
ਹਾਂਜੀ।
ਘਰੇ ਕੌਣ ਸੀਗਾ ਉਸ?
ਘਰੇ ਤਾਂ ਘਰ ਦਿੱਤੇ ਜੀ।
ਅੱਛਾ, ਫਿਰ?
ਫਿਰ ਇਹਨਾਂ ਨੇ ਫੋਨ ਕੀਤਾ ਜੀ ਵੀ ਆਪਣਾ ਖਾਨ ਡਿੱਗ ਗਿਆ ਜੀ ਇੱਕ ਬਾਰਸ 'ਚ।
ਅੱਛਾ।
ਫਿਰ ਅਸੀਂ ਬਾਰਸ਼ ਦੇ ਵਿੱਚ ਹੀ ਆਏ ਜੀ ਕੰਮ ਤੋਂ।
ਹੂੰ।
ਫਿਰ ਆ ਕੇ ਸਮਾਨ ਸਾਂਭਿਆ ਜਿਹੜਾ ਵਿੱਚ ਸੀਗਾ ਜੀ। ਆਹ ਦੋ ਕਮਰੇ 'ਚ ਲਾਇਆ ਜੀ, ਗੁਆਂਢੀਆਂ ਦੇ ਲਾਇਆ ਵਾ ਸਮਾਨ ਜੀ ਕੁਛ।
ਅੱਛਾ।
ਹਾਂਜੀ।
ਜਿੱਥੇ ਰਹਿ ਰਹੇ ਹੁਣ ਇਹ ਵੀ ਚੋਰ ਆ?
ਇਹ ਵੀ ਚੋਰ ਹੈ ਸਰ, ਇਹ ਵੀ ਡਿੱਗਣ ਦਾ ਖਤਰਾ ਜੀ, ਬਾਜਾਂ ਕੰਧਾਂ ਤੇੜਾ ਖਾ ਗਏ ਜੀ ਇਹ ਵੀ।
ਹੂੰ।
ਹੂੰ।
ਹਾਂਜੀ।
ਇਹ ਲਗਾਤਾਰ ਮੀਂਹ ਬਾਰਿਸ਼ ਪੈਣ ਕਰਕੇ ਹੋਇਆ ਮੇਨ?
ਮੇਨ ਤਾਂ ਲਗਾਤਾਰ ਬਾਰਿਸ਼ ਪੈਣ ਕਰਕੇ ਹੋਇਆ ਸਰ ਜੀ।
ਹੁਣ ਕੀ ਮੰਗ ਕਰਦੇ ਤੁਸੀਂ?
ਇਸ ਤਾਂ ਇਹੀ ਸਹਿਯੋਗ ਚਾਹੀਦਾ ਸਾਨੂੰ ਜੀ, ਅਸੀਂ ਗਰੀਬ ਬੰਦੇ ਜੀ, ਇੰਨਾ ਮਕਾਨ ਵੀ ਬਣਾ ਸਕਦੇ ਜੀ ਅਸੀਂ।
ਹੂੰ।
ਇਹ ਜਿਹੜਾ ਇੰਸੀਡੈਂਟ ਹੋਇਆ ਇਹ ਬਾਰਿਸ਼ ਦੇ ਵਿੱਚ ਹੀ ਹੋਇਆ।
ਹੂੰ।
ਜਿਹੜੀ ਬਾਰਿਸ਼ ਲਗਾਤਾਰ ਪੈ ਰਹੀ ਹੈ, ਇਹਦੇ ਕਾਰਨ ਕਰਕੇ ਜਿਹੜੇ ਕੱਚੇ ਮਕਾਨ ਨੇ ਉਹ ਢਹਿ ਢੇਰੀ ਹੋ ਰਹੇ ਨੇ। ਪਿੰਡਾਂ ਦੇ ਵਿੱਚ ਵੀ ਤੁਸੀਂ ਤਕਰੀਬਨ ਦੇਖ ਰਹੇ ਹੋ ਸਾਰੇ। ਅਤੇ ਇਹ ਜਿਹੜਾ ਸਾਡੇ ਪਿੰਡ ਦੇ ਨੇ ਬਹੁਤ ਗਰੀਬ ਪਰਿਵਾਰ ਹੈ। ਅਤੇ ਇੱਕ ਤਾਂ ਚਲੋ ਬੱਚੀਆਂ ਨੇ ਜਿਹੜੀਆਂ, ਉਹਨਾਂ ਦੇ ਫਾਦਰ ਨੇ ਉਹਨਾਂ ਦੀ ਸਮਝ ਡੈਥ ਹੋਈ ਵੀ ਹੈ ਅਤੇ ਉਹਨਾਂ ਦੀ ਮਦਰ ਪੜ੍ਹਾ ਰਹੀ ਸੀਗੀ।
ਹੂੰ।
ਬੱਚੀਆਂ ਇੰਟੈਲੀਜੈਂਟ ਨੇ, ਵਧੀਆ ਨੰਬਰ ਲੈ ਕੇ ਪੜ੍ਹ ਰਹੀਆਂ ਨੇ, ਪਰ ਇੱਕੋ ਕਮਰਾ ਸੀਗਾ, ਇੱਕੋ ਢਹਿ ਗਿਆ ਅਤੇ ਉਹਨਾਂ ਦੇ ਪੜ੍ਹਨ ਦਾ ਵੀ ਬਹੁਤ ਔਖਾ ਹੋਇਆ ਪਿਆ, ਮੁਸ਼ਕਿਲ ਹੋਈ ਪਈ ਹੈ। ਅਤੇ ਸਰਕਾਰ ਨੂੰ ਗੁੰਜਾਇਸ਼ ਹੈ ਵੀ ਇਹਨਾਂ ਦਾ ਜਲਦੀ ਫੌਰੀ ਤੌਰ 'ਤੇ ਇਹਨਾਂ ਨੂੰ ਕੋਈ ਰਾਹਤ ਵਗੈਰਾ ਦਿੱਤੀ ਜਾਵੇ।
ਜਿਵੇਂ ਘਰ ਦਾ ਗੁਜ਼ਾਰਾ ਮਤਲਬ ਇਹ ਕਿਵੇਂ ਚਲਾਉਂਦੇ ਨੇ?
ਘਰ ਦਾ ਗੁਜ਼ਾਰਾ ਬਸ ਤਕਰੀਬਨ ਇਹ ਲੱਗੇ ਵੀ ਨੇ, ਇਹਨਾਂ ਦੇ ਮਦਰ ਨੇ ਜਿਹੜੇ ਆਂਗਣ ਉੱਥੇ ਆਪਣਾ ਸਕੂਲ ਦੇ ਵਿੱਚ ਜੋ ਮਿਡ ਡੇ ਮੀਲ ਦੇ ਵਿੱਚ।
ਉੱਥੇ ਕਿੰਨੇ ਕੁ ਮਿਲ ਜਾਂਦਾ ਹੁਣ?
3000 ਰੁਪਈਆ ਜੀ।
3000 ਮਿਲਦਾ।
ਹਾਂਜੀ ਹਾਂਜੀ
ਫਿਰ ਬੱਚੇ ਵੀ ਪੜ੍ਹਾਉਣੇ ਨੇ ਤੇ ਫਿਰ ਕਾਫੀ ਔਖਾ ਗਾ।
ਹਾਂਜੀ, ਉਹ ਤਾਂ ਹੁਣ ਆਪਾਂ ਨੂੰ ਤਕਰੀਬਨ ਰੂਟੀਨ ਦੀ ਜ਼ਿੰਦਗੀ ਹੈ, ਉਹਦੇ ਵਿੱਚ ਆਪਾਂ ਨੂੰ ਪਤਾ ਹੀ ਹੈ ਵੀ ਬੜੀ ਮੁਸ਼ਕਿਲ ਆਉਂਦੀ ਹੈ।
ਪਿੰਡ 'ਚ ਕੰਮਕਾਰ ਕਰਕੇ
ਹੂੰ।
ਪਿੰਡ ਵਾਸੀ
ਠੀਕ ਹੈ, ਤੇ ਬਾਕੀ ਪਿੰਡ ਵਾਸੀ ਵੀ ਚਲੋ ਮਦਦ ਦਿੰਦੇ ਨੇ, ਖੈਰ ਵਧੀਆ, ਕੋਈ ਇਹੀ ਇੱਦਾਂ ਦੀ ਗੱਲ ਨਹੀਂ, ਬ੍ਰਾਹਮਣ ਪਰਿਵਾਰ ਹੈ ਇਹ ਅਤੇ ਵਧੀਆ ਮਦਦ ਵੀ ਕਰਦੇ ਨੇ
ਹੂੰ।
ਹੁਣ ਜਿਵੇਂ ਛੱਤ ਗਿਰ ਗਈ ਆ ਤੇ ਹੁਣ ਪਿੰਡ ਵਾਸੀ ਕੀ ਆਪਣੇ ਵੱਲੋਂ ਕਰ ਰਹੇ ਨੇ?
ਗਰੀਬ। ਹਾਂਜੀ, ਅਸੀਂ ਪੰਚਾਇਤ ਦੇ ਤੌਰ 'ਤੇ ਦੇਖਦੇ ਇਹਨਾਂ ਦਾ ਸਿਸਟਮ ਬਣਾ ਕੇ ਦੇਣਾ, ਜੋ ਵੀ ਜਿੰਨਾ ਵੱਧ ਤੋਂ ਵੱਧ ਇਹਨਾਂ ਦਾ ਹੋਊਗਾ ਕਰਕੇ ਦੇਵਾਂਗੇ, ਇਹਨੂੰ ਬੈਠਣ ਵਾਸਤੇ ਦੇਵਾਂਗੇ।
ਜੋ ਵੀ ਵੱਧ ਤੋਂ ਵੱਧ ਕਰਾਂਗੇ ਜੀ। ਇਹ ਇਕੱਲੇ ਉਹਨਾਂ 'ਤੇ ਨਹੀਂ ਚੱਲਦੇ ਜੀ, ਮਿਡ ਡੇ ਮੀਲ 'ਤੇ ਪਿੰਡ 'ਚ ਵੀ ਕੰਮ ਕਰਦੇ ਨੇ ਜੀ।
ਹੂੰ।
ਪਿੰਡ 'ਚ ਜਿਵੇਂ ਹੁਣ ਤੁਹਾਨੂੰ ਪਤਾ ਜੀ, 3000 ਰੁਪਈਏ ਨਾਲ ਤਾਂ ਗੁਜ਼ਾਰਾ ਵੀ ਨਹੀਂ ਹੋ ਸਕਦਾ, ਕਿ ਉਹ ਦੋ ਬੇਟੀਆਂ ਵੀ ਨੇ, ਪੜ੍ਹਾਉਣੀਆਂ ਵੀ ਨੇ, ਕੱਪੜਾ ਲੀੜਾ ਵੀ ਆ, ਦਵਾਈ ਬੂਟੀ ਵੀ ਆ।
ਹੂੰ।
ਇਹ ਮਾੜਾ ਮੋਟਾ ਭੈਣ ਭਾਈਆਂ ਦੇ ਨਾਲ ਕੰਮ ਕਰਾ ਕੇ ਪਿੰਡ 'ਚ ਚਲੋ ਉਹਨੇ ਨਾਲ ਵੀ ਗੁਜ਼ਾਰਾ ਕਰਦੇ ਨੇ ਜੀ। ਜਾਣੀ ਸਥਿਤੀ ਔਖੀ ਹੈ ਜੀ, ਜਾਣੀ ਗੱਲ ਇਹ ਹੈ।
ਇੱਕੇ ਸਹਾਰਾ ਸੀ, ਮਤਲਬ ਚਲੋ ਇਹਨਾਂ ਨੇ ਛੱਤ ਤਾਂ ਹੈ।
ਹਾਂ ਜੀ, ਬੱਚੀਆਂ ਬੈਠੀਆਂ ਤੇ ਸੱਤ ਤੇ ਪੜ੍ਹਦੀਆਂ ਤੀਆਂ ਜੀ, ਆਪਦਾ ਚਲੋ ਸਮਾਨ ਤੀ ਜੋ ਵੀ ਖਾਣ ਪੀਣ ਵਾਲਾ ਸਾਹਮਣੇ ਬੈਠੇ ਤੇ ਉਹੀ ਡਿੱਗ ਪਈ ਜੀ। ਉਹਦੇ ਕਰਕੇ
ਵੱਡਾ ਨੁਕਸਾਨ ਵੀ ਹੋ ਸਕਦਾ ਜੇ ਪਰਿਵਾਰ।
ਹਾਂ ਜੀ, ਜੇ ਪਰ ਇਹ ਬੱਚੀਆਂ ਕਈ ਵਾਰੀ ਬੱਚੇ ਸੁੱਤੇ ਪਏ ਹੁੰਦੇ ਨੇ, ਰਾਤ ਨੂੰ ਨਾ ਜਾਗ ਆਵੇ, ਜਿਵੇਂ ਇਸੇ ਕਮਰੇ 'ਚ ਪਏ ਤੇ ਜੀ ਛੱਤ ਡਿੱਗ ਪਈ ਤੀ, ਜਾਨੀ ਨੁਕਸਾਨ ਹੋ ਸਕਦਾ ਤੀ।